ਰੋਜ਼ਿਆਂ ਦਾ ਇਸ ਪਵਿੱਤਰ ਸਮਾਂ ਦੇ ਵਿੱਚ ਧਾਰੀਵਾਲ ਬਲਾਕ ਦੇ ਸਾਰੇ ਕਲੀਸਿਆਵਾਂ ਮਿਲ ਕੇ ਇੱਕ ਦੁੱਖ ਭੋਗ ਦੇ ਮੌਕੇ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਉਸ ਪਵਿੱਤਰ ਸਲੀਬ ਨੂੰ ਯਾਦ ਰੱਖਦੇ ਹੋਏ ਸਲੀਬੀ ਯਾਤਰਾ ਕਰ ਰਹੇ ਹਾਂ। ਅੱਜ ਸਵੇਰੇ ਅੱਠ ਵਜੇ ਸੰਤਨੀ ਤਰੇਜਾ ਕੈਥਲਿਕ ਚਰਚ ਤਰੇਜਾ ਨਗਰ ਤੋਂ ਸੋਲ ਤੋਂ ਸ਼ੁਰੂ ਹੋ ਕੇ ਸਾਡੇ ਇਸ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦੇ ਹੋਏ ਅੱਜ ਅਸੀਂ ਪਿੰਡ ਗੁਰਦਾਸ ਨੰਗਲ ਦੇ ਵਿੱਚ ਪਹੁੰਚ ਗਏ ਹਾਂ। ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਉੱਥੋਂ ਦੇ ਲੋਕਾਂ ਦੇ ਲਈ, ਕਲੀਸਿਆ ਦੇ ਲਈ, ਸਾਡੇ ਪੰਜਾਬ ਪ੍ਰਦੇਸ਼ ਦੇ ਲਈ ਅਰਦਾਸ ਕੀਤਾ ਹੈ ਕਿ ਜੋ ਖੁਦਾ ਨੇ ਸਲੀਬ ਤੇ ਮਰ ਕੇ ਸਾਡੇ ਲਈ ਇੱਕ ਪਿਆਰ ਦਾ ਪੈਗਾਮ ਦਿੱਤਾ ਹੈ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਉਹ ਸੰਦੇਸ਼ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਦਿੱਤਾ ਹੈ ਤਾਂ ਕਿ ਅਸੀਂ ਸਾਰੇ ਸਭ ਵਿਤਕਰਿਆਂ ਤੋਂ ਦੂਰ ਰਹਿ ਕੇ ਹਰ ਇੱਕ ਨੂੰ ਪਿਆਰ ਕਰ ਸਕੇ, ਕਿਉਂਕਿ ਅਸੀਂ ਸਾਰੇ ਉਸ ਪਰਮੇਸ਼ਵਰ ਦੇ ਬੱਚੇ ਹਾਂ। ਭਾਵੇਂ ਅਸੀਂ ਵੱਖ-ਵੱਖ ਧਰਮ ਦੇ ਵਿੱਚ ਨਾਲ ਸੰਬੰਧ ਰੱਖਦੇ ਹਾਂ ਜਾਂ ਵੱਖ-ਵੱਖ ਮਿਸ਼ਨਾਂ ਦੇ ਨਾਲ ਸੰਬੰਧ ਰੱਖਦੇ ਹਾਂ, ਪਰ ਸਾਡਾ ਇੱਕੋ ਵਿਸ਼ਵਾਸ ਹੈ, ਇੱਕੋ ਬਪਤਿਸਮਾ ਹੈ। ਅਸੀਂ ਸਾਰੇ ਉਸ ਖੁਦਾ ਦੇ ਬੱਚੇ ਹਾਂ ਅਤੇ ਉਸ ਪ੍ਰਭੂ ਨੇ ਸਾਨੂੰ ਪਵਿੱਤਰ ਸਲੀਬ ਦਾ ਪੈਰਵੀ ਕਰਨ ਦੇ ਲਈ ਸਾਨੂੰ ਆਗਿਆ ਦਿੱਤਾ ਹੈ ਤੇ ਅਸੀਂ ਅੱਜ ਹਰੇਕ ਨੂੰ ਇਹ ਆਦੇਸ਼ ਦਿੰਦੇ ਹਾਂ ਕਿ ਆਓ ਅਸੀਂ ਪਵਿੱਤਰ ਸਲੀਬ ਦਾ ਜੋ ਸਿੱਖਿਆ ਸਾਨੂੰ ਮਿਲਿਆ ਹੈ, ਉਹਦੇ ਅਨੁਸਾਰ ਜੀਵਨ ਗੁਜ਼ਾਰੀਏ ਤੇ ਇਸੇ ਤਰ੍ਹਾਂ ਅਸੀਂ ਇੱਕ ਦਿਨ ਖੁਦਾ ਦੇ ਘਰ ਦੇ ਵਿੱਚ, ਸਵਰਗ ਰਾਜ ਵਿੱਚ ਦਾਖਲ ਹੋ ਸਕੇ।
ਸਲੀਬੀ ਯਾਤਰਾ ਜਿਹੜੀ ਹੈ, ਇੱਕ ਬਹੁਤ ਹੀ ਸਾਡੇ ਲਈ ਖੁਸ਼ੀ ਦੀ ਵੀ ਯਾਤਰਾ ਹੈ ਤੇ ਦੁੱਖਾਂ ਦੀ ਵੀ ਯਾਤਰਾ ਹੈ। ਖੁਸ਼ੀ ਇਸ ਗੱਲ ਦੀ ਹੈ ਕਿ ਪ੍ਰਭੂ ਯਿਸੂ ਮਸੀਹ ਹੁਣ ਸਲੀਬ ਦੇ ਉੱਤੇ ਨਹੀਂ ਹਨ, ਉਹ ਜਿਉਂਦਾ ਹਨ, ਤੇ ਦੁੱਖ ਇਸ ਗੱਲ ਦਾ ਹੈ ਕਿ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਲਈ ਮਾਰਿਆ ਗਿਆ। ਪ੍ਰਭੂ ਯਿਸੂ ਦਾ ਕੋਈ ਸ- ਕਸੂਰ ਨਹੀਂ ਸੀ। ਅਸੀਂ ਗੁਨਾਹਾਂ ਵਿੱਚ ਫਸੇ ਸੀ, ਗੁਨਾਹਾਂ ਦੀ ਦਲਦਲ ਵਿੱਚ ਫਸੇ ਸੀ। ਉਸ ਦੇ ਬਦਲੇ ਉਸ ਨੂੰ ਸਲੀਬ ਤੇ ਚੜਾਇਆ ਗਿਆ। ਔਰ ਇਹ ਸਲੀਬੀ ਯਾਤਰਾ ਜਿਹੜੀ ਹੈ, ਹਰ ਇੱਕ ਨੂੰ ਇਹ ਸੁਨਾ ਦੇ ਰਹੀ ਹੈ ਕਿ ਅਸੀਂ ਆਪਣੇ ਜਿਹੜੀ ਬੁਰਾਈ ਹੈ ਉਹਨੂੰ ਛੱਡੀਏ ਤੇ ਆਪਣੇ ਬੁਰੇ ਕੰਮਾਂ ਨੂੰ ਛੱਡ ਕੇ ਨੇਕ ਕੰਮਾਂ ਵੱਲ ਆਈਏ। ਅਸੀਂ ਕਿਸੇ ਵੀ ਹਰ ਇੱਕ ਅਜੀਜ਼ ਤੇ ਹਰ ਇੱਕ ਗਰੀਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਪਰਮੇਸ਼ਵਰ ਤੁਹਾਨੂੰ ਪਿਆਰ ਕਰਦਾ ਹੈ। ਪਰਮੇਸ਼ਵਰ ਵਰਗਾ ਪਿਆਰ ਕਰਨ ਵਾਲਾ ਕੋਈ ਵੀ ਨਹੀਂ ਹੋ ਸਕਦਾ, ਕਿਉਂਕਿ ਯਿਸੂ ਮਸੀਹ ਦੇ ਬਾਰੇ ਅਸੀਂ ਜਾਣਦੇ ਹਾਂ ਕਿ ਉਸ ਦੇ ਨਾਂ ਦੇ ਮਗਰ ਮਸੀਹ ਲੱਗਦਾ ਹੈ। ਤੁਸੀਂ ਸੁਣਿਆ ਹੋਵੇਗਾ ਕਿ ਗਰੀਬਾਂ ਦਾ ਮਸੀਹ, ਪਰ ਯਿਸੂ ਮਸੀਹ ਨੂੰ ਮੈਂ ਕਹਾਂਗਾ ਕਿ ਇਹ ਦੁਨੀਆ ਦਾ ਮਸੀਹ ਹੈ, ਕੁੱਲ ਸੰਸਾਰ ਦਾ ਮਸੀਹ ਹੈ। ਤੋ ਉਸੇ ਹੀ ਸੰਸਾਰ ਦੇ ਮਸੀਹ ਦੇ ਪਿਆਰ ਨੂੰ ਅਸੀਂ ਸਭ ਨਗਰਾਂ ਵਿੱਚ ਜਾ ਜਾ ਕੇ ਹਰ ਇੱਕ ਬਾਸ਼ਿੰਦੇ ਨੂੰ ਇਹ ਸੁਨਾ ਦੇ ਰਹੇ ਹਾਂ। ਕਾਸ਼ ਕਿ ਇਹ ਸਲੀਬੀ ਯਾਤਰਾ ਪਰਮੇਸ਼ਵਰ ਦੇ ਨਾਂ ਦੇ ਵਿੱਚ ਸਕਸੈਸ ਹੋਵੇ ਅਤੇ ਹਰ ਇੱਕ ਨੂੰ ਸ਼ਾਂਤੀ, ਪਿਆਰ, ਮੁਹੱਬਤ ਤੇ ਮੇਲ ਮਿਲਾਪ ਦਾ ਸੁਨਾ ਦੇਵੇ। Thank you.
ਜੋ ਬੋਲੇ ਸੋ ਪਾਵੇ ਮੁਕਤੀ, ਫਤਿਹ ਪਾਕ ਸਲੀਬ ਦੀ।
ਸਲੀਬ ਦੀ ਹਮੇਸ਼ਾ ਫਤਿਹ ਦੇ ਲਈ ਅੱਜ ਅਸੀਂ ਇਹ ਧਾਰੀਵਾਲ ਬਲਾਕ ਦੇ ਤਕਰੀਬਨ ਸੌ ਪਿੰਡਾਂ ਦੇ ਵਿੱਚ ਯਾਤਰਾ ਜੋ ਕੱਢੀ ਹੈ, ਕਿਉਂਕਿ ਇਹ ਦੁੱਖ ਭੋਗ ਦੇ ਦਿਨ ਚੱਲ ਰਹੇ ਨੇ ਔਰ ਪ੍ਰਭੂ ਯੀਸ਼ੂ ਮਸੀਹ ਨੇ ਇਸ ਪਾਕ ਸਲੀਬ ਦੇ ਉੱਤੇ ਆਪਣੀ ਜਾਨ ਨੂੰ ਸਮੂਹ ਮਾਨਵ ਜਾਤੀ ਲਈ ਕੁਰਬਾਨ ਕਰਕੇ ਸਾਨੂੰ ਮਨੁੱਖੀ ਨਿਜਾਤ ਬਖਸ਼ੀ ਹੈ। ਔਰ ਅਸੀਂ ਸਾਰੀਆਂ ਕਲੀਸਿਆਵਾਂ ਨੇ ਇਕੱਠਿਆਂ ਹੋ ਕੇ ਪਿੰਡ-ਪਿੰਡ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਜੀ ਦੇ ਇਹ ਦੁੱਖ ਭੋਗ ਦੇ ਦਿਨਾਂ ਦਾ ਮੈਸੇਜ ਹੈ ਜੋ ਪਹੁੰਚਾਇਆ ਹੈ। ਔਰ ਹਰ ਨਗਰ ਦੇ ਵਿੱਚ ਸਾਡੇ ਫਾਦਰ ਸਾਹਿਬਾਨ, ਪਾਸਟਰ ਸਾਹਿਬਾਨ, ਪਾਦਰੀ ਸਾਹਿਬਾਨ, ਮੇਜਰ ਸਾਹਿਬਾਨ ਔਰ ਸਾਡੇ ਬਾਊ ਜੀ ਸਾਹਿਬਾਨ ਸਭਨਾਂ ਨੇ ਪ੍ਰਾਰਥਨਾ ਕਰਕੇ ਜਿਹੜੀਆਂ ਸਮੂਹ ਮਸੀਹ ਕਲੀਸਿਆਵਾਂ ਨੇ ਉਹਨਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਜੋੜਿਆ ਹੈ ਔਰ ਇਹ ਯਾਦ ਕਰਵਾਇਆ ਕਿ ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁੱਖ ਭੋਗ ਦਾ ਦਿਨ ਗੁੱਡ ਫਰਾਈਡੇ ਹੈ ਜੋ ਉਹ ਬਿਲਕੁਲ ਲਾਗੇ ਆ ਰਿਹਾ।
ਅੱਜ।
ਔਰ ਆਪਣੇ ਪਾਪਾਂ ਤੋਂ ਪਸ਼ਚਾਤਾਪ ਕਰੋ, ਪਾਪਾਂ ਤੋਂ ਦੂਰ ਰਹੋ, ਆਪਣੇ ਜੀਵਨ ਨੂੰ ਸ਼ੁੱਧ ਕਰੋ ਤੇ ਪ੍ਰਭੂ ਯੀਸ਼ੂ ਮਸੀਹ ਦੇ ਵੱਲ ਆਪਣਾ ਧਿਆਨ ਹੈ ਜੋ ਉਸ ਨੂੰ ਲਗਾਓ ਔਰ ਯੀਸ਼ੂ ਵਰਗੇ ਬਣੋ।
ਸਰ ਸਰ ਕਿਹੜੀ ਜਗ੍ਹਾ ਤੋਂ ਜਿਹੜੀ ਯਾਤਰਾ ਸਟਾਰਟ ਕੀਤੀ ਗਈ ਤੇ ਕਿਹੜੇ ਕਿਹੜੇ ਜਿਹੜੇ ਪਿੰਡਾਂ 'ਚ ਯਾਤਰਾ ਨੂੰ ਕੱਢਿਆ ਗਿਆ ਹੈ?
ਇਹ ਸੰਤ ਤਰੀਜਾ ਕੈਥੋਲਿਕ ਚਰਚ ਤਰੀਜਾ ਨਗਰ, ਜਿੱਥੋਂ ਦੇ ਸਾਡੇ ਇੰਚਾਰਜ ਫਾਦਰ ਜੋਸ ਪ੍ਰਿਆਟੀ ਡਾਇਸਿਸ ਆਫ ਜਲੰਧਰ ਨੇ, ਔਰ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਮੇਜਰ ਸਾਹਿਬ ਵੀ ਆਏ ਸਾਲਵੇਸ਼ਨ ਆਰਮੀ ਤੋਂ, ਸੀ ਐਨ ਆਈ ਤੋਂ ਪਾਦਰੀ ਸਾਹਿਬਾਨ ਆਏ, ਮੈਥੋਡਿਸਟ ਚਰਚ ਤੋਂ ਪਾਦਰੀ ਸਾਹਿਬਾਨ ਆਏ, ਪੈਂਤੀਕਾਸਟਲ ਚਰਚ ਪੰਜਾਬ ਦੇ ਸਾਡੇ ਪਾਸਟਰ ਸੇਧ ਦੀ ਅਗਵਾਈ ਦੇ ਵਿੱਚ ਬਹੁਤ ਸਾਰੇ ਪਾਸਟਰ ਸਾਹਿਬਾਨ ਆਏ, ਬਹੁਤ ਸਾਰੀ ਕਲੀਸਿਆ, ਸਾਡੇ ਬਾਊ ਜੀ ਸਾਹਿਬਾਨ, ਸਿਸਟਰ ਸਾਹਿਬਾਨ। ਔਰ ਅਸੀਂ ਤਕਰੀਬਨ ਹੀ ਜਿਵੇਂ ਦੱਸਿਆ ਫਾਦਰ ਜੀ ਨੇ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਅਸੀਂ ਪਹਿਲਾਂ ਸਾਡੇ ਨਜ਼ਦੀਕ ਪਿੰਡ ਸੋਹਲਾ, ਰਤੋਵਾਲ, ਤਲਵੰਡੀ, ਮੁਸਤਾਬਾਦ, ਇਸ ਖੁੰਡਾ, ਇਸ ਤਰੀਕੇ ਦੇ ਨਾਲ ਅਸੀਂ ਤਕਰੀਬਨ ਸੌ ਪਿੰਡ ਤੋਂ ਵੱਧ ਇਸ ਵੇਲੇ ਤੱਕ ਪਿੰਡ ਕੱਢ ਲਿਆ ਔਰ ਇਸ ਵੇਲੇ ਅਸੀਂ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਹਾਂ ਗੁਰਦਾਸ ਨੰਗਲ ਦੇ ਵਿੱਚ।
ਆਰੰਭ ਜਿਹੜਾ ਕਿੱਥੇ ਕੀਤਾ ਜਾਏਗਾ ਯਾਤਰਾ ਨੂੰ?
ਇਹ ਖਤਮ ਜਿਹੜੀ ਆ ਕੈਥੋਲਿਕ ਚਰਚ ਦੇ ਵਿੱਚ ਪ੍ਰਭੂ ਦਾ ਸ਼ੁਕਰਾਨਾ ਕਰਕੇ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਸਾਨੂੰ ਬਲ ਬਖਸ਼ਿਆ, ਕਲੀਸਿਆ ਨੇ ਬਹੁਤ ਸਾਰਾ ਸਾਡੇ ਜਿਹੜੇ ਵਿਸ਼ਵਾਸੀ ਨੇ ਉਹਨਾਂ ਨੇ ਰੋਜ਼ਾ ਵੀ ਰੱਖਿਆ ਸੀ ਔਰ ਇਹ ਸਾਰਾ ਹੀ ਪ੍ਰਭੂ ਦਾ ਉੱਥੇ ਸ਼ੁਕਰਾਨਾ ਕਰਕੇ ਗਿਰਜਾ ਘਰ ਦੇ ਵਿੱਚ ਇੱਕ ਜਿਹੜੀ ਆ ਯਾਤਰਾ ਨੂੰ ਖਤਮ ਕਰਤਾ ਜਾਵੇਗਾ।
ਅਖੀਰ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਮਸੀਹ ਭਾਈਚਾਰੇ ਨੂੰ, ਸਮੂਹ ਮਸੀਹ ਭਾਈਚਾਰੇ ਨੂੰ?
ਸਾਡਾ ਸਮੂਹ ਮਾਨਵ ਜਾਤੀ ਨੂੰ ਇਹ ਮੈਸੇਜ ਆ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜਦੋਂ ਲੋਕ ਬਹੁਤ ਪਾਪ ਦੇ ਵਿੱਚ ਡਿੱਗੇ ਸੀ, ਉਦੋਂ ਪ੍ਰਭੂ ਯੀਸ਼ੂ ਮਸੀਹ ਇਸ ਸੰਸਾਰ ਤੇ ਆਏ ਤੇ ਉਹਨਾਂ ਨੇ ਮਾਨਵ ਜਾਤੀ ਲਈ ਆਪਣੀ ਜਾਨ ਕੁਰਬਾਨ ਕੀਤੀ। ਅੱਜ ਵੀ ਦੁਨੀਆ ਤੇ ਪਾਪ ਦਾ ਕੋਈ ਅੰਤ ਨਹੀਂਗਾ ਤੇ ਸਾਨੂੰ ਜਿਸ ਮਕਸਦ ਲਈ ਪ੍ਰਭੂ ਯਿਸੂ ਮਸੀਹ ਨੇ ਇਨਸਾਨ ਬਣਾਇਆ, ਪਾਪ ਤੋਂ ਛੱਡ ਕੇ, ਪਾਪ ਰਹਿਤ ਹੋ ਕੇ, ਸਾਨੂੰ ਇੱਕ ਦੂਜੇ ਨੂੰ ਪਿਆਰ ਕਰਕੇ, ਇਨਸਾਨੀਅਤ ਦੇ ਨਾਲ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ, ਇੱਕ ਦੂਜੇ ਦਾ ਸਤਿਕਾਰ ਕਰਦੇ ਹੋਏ, ਇੱਕ ਦੂਜੇ ਨੂੰ ਮਾਫ ਕਰਕੇ ਸਾਨੂੰ ਆਪਣਾ ਜੀਵਨ ਪ੍ਰਭੂ ਵਾਂਗ ਬਿਤਾਉਣਾ ਚਾਹੀਦਾ ਹੈ।